ਪੰਜਾਬ ਦੀ ਸਿਆਸਤ ਇੱਕ ਵਾਰ ਫੇਰ ਤੋਂ ਗਰਮਾ ਗਈ ਹੈ। ਵਿਰੋਧੀ ਪਾਰਟੀ ਕੋਈ ਮੌਕਾ ਨਹੀਂ ਛੱਡਦੇ ਭਗਵੰਤ ਸਰਕਾਰ ਤੇ ਤੰਜ ਕੱਸਣ ਦਾ। ਬੀਤੇ ਕੱਲ੍ਹ ਤੋਂ Bhagwant Mann Chennai ਦੇ tamil nadu ਪਹੁੰਚੇ ਹੋਏ ਨੇ, ਜਿਸ ਨੂੰ ਲੈ ਵਿਰੋਧੀ ਧਿਰ ਦੇ ਲੀਡਰ ਇਸ ਗੱਲ ਤੇ ਰੋਸ ਜਤਾ ਕੇ Bhagwant Mann ਨੂੰ ਘੇਰ ਰਹੇ ਨੇ। ਇਸ ਮੁੱਦੇ ਨੂੰ ਲੈ Bhagwant Mann ਤੇ ਨਿਸ਼ਾਨਾ ਸਾਧਦੇ ਹੋਏ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਆਪਣੇ ਸੋਸ਼ਲ ਮੀਡੀਆ ਤੇ Bhagwant Mann ਦੇ tamil nadu ਪਹੁੰਚਣ ਦੀ ਇੱਕ ਵੀਡੀਓ ਤੇ ਤੰਜ ਕੱਸਦੇ ਹੋਏ ਲਿਖਿਆ, ਪੰਜਾਬ ਡੁੱਬ ਰਿਹਾ ਹੈ ਤੇ Bhagwant Mann tamil nadu ਘੁੰਮ ਰਿਹਾ। ਇਸ ਦੇ ਨਾਲ ਹੀ ਇਹ ਵੀ ਲਿਖਿਆ, ਪੰਜਾਬ ਭਰ ਦੇ ਕਿਸਾਨ ਅਤੇ ਗਰੀਬ ਪਰਿਵਾਰ ਮਦਦ ਲਈ ਦੁਹਾਈ ਦੇ ਰਹੇ ਹਨ ਕਿਉਂਕਿ ਉਹਨਾਂ ਦੇ ਘਰ, ਖੇਤ ਅਤੇ ਰੋਜ਼ੀ ਰੋਟੀ ਹੜ੍ਹਾਂ ਅਤੇ ਭਾਰੀ ਬਾਰਿਸ਼ ਕਾਰਨ ਡੁੱਬ ਰਹੀ ਹੈ। ਇਸ ਮੁਸੀਬਤ ਦੀ ਘੜੀ 'ਚ ਆਪਣੇ ਲੋਕਾਂ ਨਾਲ ਖੜ੍ਹੇ ਹੋਣ ਦੀ ਬਜਾਏ ਮੁੱਖ ਮੰਤਰੀ Bhagwant Mann ਇੱਕ ਹੋਰ ਪੀਆਰ ਪ੍ਰੋਗਰਾਮ ਲਈ tamil nadu ਚਲੇ ਗਏ ਨੇ, ਜਦੋਂ ਕਿ ਪੰਜਾਬ ਦੁੱਖ ਝੱਲ ਰਿਹਾ ਹੈ। ਨੀਰੋ ਕਿਤੇ ਹੋਰ ਆਪਣੀਆਂ ਫੋਟੋਆਂ ਖਿਚਵਾ ਰਹੇ ਨੇ। ਪੰਜਾਬ ਦੇ ਹੜ੍ਹ ਪ੍ਰਭਾਵਿਤ ਲੋਕਾਂ ਪ੍ਰਤੀ Bhagwant Mann ਦਾ ਇਹੀ ਬੇਸ਼ਰਮੀ ਭਰਿਆ ਵਤੀਰਾ ਕਿਸੇ ਵਿਸ਼ਵਾਸਘਾਤ ਤੋਂ ਘੱਟ ਨਹੀਂ ਹੈ। ਤੇ ਇਸ ਤਰ੍ਹਾਂ ਵਿਰੋਧੀ ਪਾਰਟੀ ਭਗਵੰਤ ਸਰਕਾਰ ਤੇ ਨਿਸ਼ਾਨੇ ਕੱਸ ਰਹੀ ਹੈ। ਦੱਸ ਦਈਏ ਕਿ ਬੀਤੇ ਕੱਲ੍ਹ Bhagwant Mann tamil nadu ਗਏ ਸਨ, ਜਿੱਥੇ tamil nadu ਦੇ ਮੁੱਖ ਮੰਤਰੀ ਨੇ ਇੱਕ ਨਵੀਂ ਯੋਜਨਾ ਦੌਰਾਨ Bhagwant Mann ਨੂੰ ਇਨਵਾਈਟ ਕੀਤਾ ਸੀ। ਇਸ ਤੇ ਵਿਰੋਧੀ ਭੜਕ ਗਏ ਕਿਉਂਕਿ ਇਸ ਸਮੇਂ ਪੰਜਾਬ ਦੇ ਹਾਲਤ ਹੜ੍ਹ ਨਾਲ ਬਹੁਤ ਖਰਾਬ ਹੋਏ ਨੇ। ਅੱਧਾ ਪੰਜਾਬ ਇਸ ਸਮੇਂ ਹੜ੍ਹ ਨਾਲ ਪ੍ਰਭਾਵਿਤ ਹੋਇਆ ਪਿਆ ਹੈ, ਜਿਸ ਨਾਲ ਲੋਕਾਂ ਦਾ ਰਹਿਣਾ ਸਹਿਣਾ ਵੀ ਮੁਸ਼ਕਿਲ ਹੈ। ਇਸ ਔਖੇ ਸਮੇਂ 'ਚ ਸਰਕਾਰ ਨੂੰ ਠੋਸ ਕਦਮ ਚੁੱਕਣੇ ਚਾਹੀਦੇ ਨੇ ਤਾਂ ਜੋ ਆਉਣ ਵਾਲੇ ਸਮੇਂ 'ਚ ਅਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਨਾ ਕਰਨਾ ਪਵੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।